ਤੇ ਕੰਠ ਦੇ ਦੁਆਰਾ ਸਿਮਰਨ ਕਰਨ ਦਾ ਫਲ ਬੋਲ ਕੇ ਜਪਣ ਦੇ ਨਾਲੋਂ ਦਸ ਗੁਣਾ ਜ਼ਿਆਦਾ ਨਹੀਂ ਨਹੀਂ।
ਨਾ ਲਿਆ। ਲਿਆਈ ਨਾ।
ਇਸ ਤੋਂ ਬਾਅਦ ਫਿਰ ਜ਼ਬਾਨ ਵੀ ਨਹੀਂ ਹਿੱਲੇਗੀ, ਬੁੱਲ ਵੀ ਨਹੀਂ ਹਿਲਦੇ। ਸਾਵਧਾਨ ਹੋ ਕੇ ਅਡੋਲ ਬੈਠ ਜਾਣਾ ਅਤੇ ਆਉਂਦੇ ਜਾਂਦੇ ਸਵਾਸ ਦੇ ਨਾਲ ਨਾਮ ਜਪਣਾ।
ਚੱਲ ਤੁਰਿਆ ਚੱਲ ਮੈਂ ਏਦਾਂ।
ਜਦੋਂ ਸਾਹ ਅੰਦਰ ਜਾਵੇ, ਉਦੋਂ ਵਾਹੇ।
ਇੱਕ ਮਿੰਟ ਤੇ ਪੂਰੀ ਕਰਨੀ ਉਹ ਦੋ ਮਿੰਟ।
ਹੇ ਦੀ ਜੋ ਧੁਨੀ ਹੈ, ਇਸ ਨੂੰ ਨਾਭੀ ਧੁਨੀ ਦੇ ਵਿੱਚ ਜਾ ਕੇ ਸੁਣਨਾ ਹੈ।
ਪੂਰੀ ਕੀ ਕਰਨੀ ਆ ਹੋਰ ਕੱਟ। ਕੀ ਮਾਮਾ ਸ਼ੁਭਰਾ ਹੀ ਆਇਆ ਹੋਇਆ।
ਚਲੋ ਵਾਹਿਗੁਰੂ।
ਚਲੋ ਚਲੋ ਚਲੋ।
ਮੈਂ ਬੇਨਤੀ ਕਰਾਂਗਾ ਜੈਕਾਰ ਵਿੱਚ ਜਪਿਆ ਜਿਵੇਂ ਮੱਠਾ ਹੈ, ਜਿੰਨੀ ਸੰਗਤ ਬੋਲਣੀ ਨਹੀਂ, ਇਧਰ ਬੀਬੀਆਂ ਵੀ ਨਹੀਂ ਬੋਲਦੀਆਂ ਨਹੀਂ।
ਇਹਦਾ ਜਾ ਕੇ ਉਹ ਮਾਮਾ ਫੇਰ ਕਾਹਦੀ ਗੱਲ? ਸ਼ੂਟਰ ਬਣਿਆ ਫਿਰਦਾ ਮਾਮਾ, ਕਿਤੇ ਗਾਲਾਂ ਕਢਾਉਂਦਿਆ ਫਿਰ ਤੋਂ ਉਹ ਗੱਲ ਕੀ ਸ਼ੂਟਰ ਬਣਿਆ।